ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ? ਤੇ ਅੱਜ ਪਾਉਣ ਲੱਗੇ ਸੀ ਦੂਜਾ ਰੇਹ। ਤੇ ਕਿੰਨੇ ਦਿਨਾਂ ਬਾਅਦ ਪਾਇਆ ਆਪਾਂ? ਲਾਇਆ ਸੀ 12 ਤੇ 13 ਤਰੀਕ ਨੂੰ, 10-12 ਦਿਨਾਂ ਬਾਅਦ ਪਾਉਣ ਲੱਗੇ ਆ। ਤੇ ਇਹਦੇ ਵਿੱਚ ਸੀ ਆਪਣਾ ਸੱਬੀ ਝੋਨਾ। ਤੇ ਕਣਕ ਦੇਖੋ, ਆ ਮੀਂਹ ਪੈਣ ਕਾਰਨ ਵਧੀਆ ਹੋ ਗਈ ਤੇ ਕੋਰੇ ਦੀ ਮਾਰ ਸੀ, ਕਣਕਾਂ ਹੋ ਗਈਆਂ ਸੈੱਟ। ਤੇ ਪ੍ਰੇਮੀ ਨੇ ਸਿੱਟਤੀ ਬੋਰੀ। ਮੇਰੇ ਤੇ ਵੀ ਵਜਣਾ, ਫੜ ਬੋਰੀ ਫੜ। ਖੋਲ ਕੇਰਾਂ, ਕੀ ਜਾਂਦੇ ਆ?
ਟਰਾਲੀਆਂ ਨੂੰ।
ਸਰਹੰਦ ਨੂੰ, ਫਤਿਹਗੜ੍ਹ ਸਾਹਿਬ ਨੂੰ। ਦੇਖੋ, ਤੇ ਇਦੂੰ ਬਾਅਦ ਰੇਹ ਦੂਜੇ ਤੋਂ ਬਾਅਦ ਆਪਾਂ ਕਰਾਂਗੇ ਘਾਟਾਂ ਵਾਲੀ ਸਪਰੇਅ। ਘਾਟਾਂ ਵਾਲੀ ਸਪਰੇਅ ਕਰਨ ਤੋਂ ਬਾਅਦ ਫੇਰ ਆਪਾਂ ਪਾਵਾਂਗੇ ਗੁੱਲੀ ਡੰਡੇ ਵਾਲੀ। ਤੇ ਲਾਉਣੇ ਆਪਾਂ ਕੀਲਾ ਬੋਰੀ ਹੋਈ, ਪਹਿਲਾਂ ਵੀ ਕੀਲਾ ਬੋਰੀ ਲਾਈ ਸੀ ਤੇ ਹੁਣ ਵੀ ਕੀਲਾ ਬੋਰੀ ਲਾਉਣੇ ਆ। ਤੇ ਇਹਦੇ ਵਿੱਚ ਬਾਥੂ ਵਾਲੀ, ਖੰਡੀ ਬਾਥੂ ਵਾਲੀ ਵੀ ਨਾਲ ਪਾਵਾਂਗੇ। ਉਦੋਂ ਬਾਅਦ ਇਹ 'ਚ ਹੈਗੀ ਆ ਥੋੜ੍ਹੀ ਖੰਡੀ ਬਾਥੂ ਜ਼ਿਆਦੇ। ਤੇ ਦੋ ਰੇਹ ਤੋਂ ਬਾਅਦ ਕਰਾਂਗੇ ਘਾਟਾਂ ਵਾਲੀ, ਫੇਰ ਗੁੱਲੀ ਡੰਡੇ ਵਾਲੀ। ਖੋਲ ਦੇ, ਕਿੱਧਰੋਂ ਖੁੱਲੂ? ਸ਼ਰਤ ਲਾ ਕੇ ਇੱਕ ਪਾਸਾ। ਇੱਧਰੋਂ ਖੁੱਲੂ। ਤੈਨੂੰ ਕੀ ਪਤਾ ਵੀ ਇੱਧਰ ਹੀ ਖੁੱਲੂਗੀ?
ਖੋਲਦਾ ਰੋਜ਼ ਮੈਂ।
ਹਰ ਰੋਜ਼ ਖੋਲਦਾ? ਅੱਛਾ, ਇਹ ਹਰ ਰੋਜ਼ ਖੋਲਦੇ, ਖੁੱਲਣੀ ਛੇਤੀ। ਹੈਂ? ਤੇ ਆਪਾਂ ਭਰਾਵੋ ਕੋਈ ਸਮਾਨ ਨਹੀਂ ਪਾਇਆ ਇਹਦੇ ਵਿੱਚ। ਪਹਿਲਾਂ ਵੀ ਕੱਲਾ ਰੇਹ ਪਾਇਆ ਤੇ ਹੁਣ ਵੀ ਕੱਲਾ ਰੇਹ ਪਾਉਣੇ ਆ। ਤੇ ਸਨਕੋਰ ਆਪਾਂ ਪਾਈ ਨਹੀਂ।
ਇੱਧਰ ਖੁੱਲ ਗਈ ਨਾ?
ਖੁੱਲ ਗਈ ਓਏ। ਸਨਕੋਰ ਆਪਾਂ ਪਾਈ ਨਹੀਂ, ਕਿਉਂਕਿ ਸਨਕੋਰ ਪਾਉਣ ਦੇ ਨਾਲ ਵੀ ਬਾਅਦ ਦੇ ਵਿੱਚ ਗੁੱਲੀ ਡੰਡਾ ਰਹਿ ਜਾਂਦਾ ਤੇ ਆਪਾਂ ਸਪਰੇਅ ਹੀ ਕਰਾਂਗੇ। ਤੇ ਸਾਡੀ ਸਲਾਹ ਇਹ ਆ ਵੀ ਪਹਿਲਾਂ ਘਾਟਾਂ ਵਾਲੀ ਕਰੀਏ, ਉਦੋਂ ਬਾਅਦ ਗੁੱਲੀ ਡੰਡੇ ਵਾਲੀ ਕਰੀਏ, ਕਿਉਂਕਿ ਜੇ ਆਪਾਂ ਗੁੱਲੀ ਡੰਡੇ ਵਾਲੀ ਪਹਿਲਾਂ ਕਰਤੀ, ਬਾਅਦ ਚ ਘਾਟਾਂ ਵਾਲੀ ਮਾਰਤੀ ਤੇ ਗੁੱਲੀ ਡੰਡਾ ਤੁਰਨ ਦੇ ਸਾਰ ਹੋ ਜਾਂਦੇ ਨੇ ਜ਼ਿਆਦੇ, ਵੀ ਦੁਬਾਰੇ ਨਾ ਉੱਠ ਖੜੇ। ਇਹਦੇ ਕਰਕੇ ਆਪਾਂ ਪਹਿਲਾਂ ਘਾਟਾਂ ਵਾਲੀ ਕਰਾਂਗੇ। ਜੇ ਡੇਲੀ ਖੋਲਦਾ, ਇੰਨੀ ਬੋਰੀ ਕਿਉਂ ਅੜਦੀ ਆ?
ਉਹ ਆ ਗਈ ਸੀ।
ਕੀ ਆ ਗਈ ਗੱਠ? ਲੈ, ਲੈ, ਡੇਲੀ ਵਾਲਾ ਦੇਖ ਲੈ। ਹਲੇ ਹੋਰ ਵੱਢੇਗਾ? ਖੋਲਤੀ ਓਏ, ਐ ਚੋਬਰ ਦਾ। ਅੱਛਾ, ਹਰ ਰੋਜ਼ ਖੋਲਦਾ ਹੈ। ਭਰੀਏ ਝੋਲੇ? ਚਲੋ ਜੀ। ਬਸ ਯਾਰ, ਸਿੱਧਾ ਚੱਲਾਂਗੇ ਇੱਥੋਂ, ਰਹਿ ਨਾ ਜਾਵੇ ਹੁਣ। ਖੇਂਜ ਖੂੰਜ ਚ ਫਾਂਟ ਬੱਤ ਦੀ ਰੱਖਿਆ ਕਰ। ਹੈ ਕੀ ਉਹ ਘੱਟ ਪਾ ਲੈਂਦਾ, ਹੁਣ ਮੋਢੇ 'ਤੇ ਚੱਕਦਾ ਹੋ। ਹਾਂ, ਹਿੱਟ। ਦੇਖੋ ਸਾਣਾ ਚੋਬਰਾਂ ਦਾ, ਦਾਣੇ ਨਾਲ ਦਾਣਾ ਪਾਉਂਦੇ ਜਾਂਦੇ ਨੇ। ਪ੍ਰੇਮੀ ਨੂੰ ਮੰਨਦੇ ਨੇ, ਕਹਿੰਦੇ ਅੱਗੇ ਵੀ ਕਮੈਂਟ ਕਰਿਆ ਸੀ ਬੰਦੇ ਨੇ, ਕਹਿੰਦੇ ਪ੍ਰੇਮੀ ਵਰਗਾ ਰੇਹ ਨਹੀਂ ਕੋਈ ਪਾਉਂਦਾ, ਸਹੀ ਪਾਉਂਦਾ ਝੋਨੇ ਮੌਕੇ, ਹਨਾ।